ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੇ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਤਾਜ਼ੀਆਂ ਸੂਈਆਂ ਵੀ ਆ ਤੇ ਇੱਕ ਦਿਖਾਵਾਂਗੇ ਤੁਹਾਨੂੰ ਐਂਡ ਤੇ ਐਰ ਸ਼ਹਿਰ ਦਾ ਨਗੀਨਾ ਬੱਚੀ ਆ ਤੇ ਆਸਤਰ ਦਾ ਬੱਚਾ ਹੀ ਆ, ਚਾਰੂ ਵਗੈਰਾ ਵੀ ਪੂਰੀ ਫੁੱਲ ਆ, ਇਹਦੀ ਗੱਲ ਕਰਾਂਗੇ ਐਂਡ ਤੇ। ਸੋ ਪਹਿਲਾਂ ਆਪਾਂ ਦੂਜੇ ਨੰਬਰ ਦੋਨਾਂ ਵਹਿੜਾਂ ਤਾਜ਼ੀਆਂ ਸੂਈਆਂ ਦੀ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਜੀ ਆਪਣਾ।
ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਠੀਕ ਹੈ, ਜਿਹੜੀ ਪਹਿਲੇ ਨੰਬਰ ਆਪਾਂ ਵਹਿੜ ਦੇਖੀ ਜਾਂਦੇ, ਕਿੰਨਾ ਦਿਨ ਹੋ ਗਿਆ ਸੂਈ ਨੂੰ?
ਸੂਈ ਆ ਇਹਦਾ ਵੀਰੇ ਦਸਾਂ ਬਾਰਾਂ ਦਿਨਾਂ ਦਾ ਸੂਆ ਹੈਗਾ ਜੀ।
ਠੀਕ ਹੈ, ਬੱਚਾ ਮੇਲ ਕਾਫ ਹਨਾ, ਜੇਰ ਵਗੈਰਾ ਓਕੇ ਆ, ਸੂਈ ਵੀ ਲੈਂਦੇ ਘਰੇ ਸੂਈ ਆ?
ਬੱਚਾ ਮੇਲ ਆ ਜੀ। ਜੇਰ ਵਗੈਰਾ ਦੀ ਡਾਣਾ ਜੀ। ਇਹ ਆਪਾਂ ਸੂਈ ਹੋਈ ਲਈ ਆ ਵੀਰੇ।
ਠੀਕ ਹੈ, ਤਾਜੀ ਸੂਈ ਲੈਤੀ ਸੀ ਬੋਲੇ ਜੀ।
ਹਾਂ ਜੀ ਹਾਂ
ਠੀਕ ਹੈ, ਤੇ ਕਿੰਨਾ ਕੁ ਦੁੱਧ ਹਾਜ਼ਰ ਹੈ ਇਸ ਵਕਤ?
ਵੀਰੇ, ਇਹਦੇ ਥੱਲੇ ਹਾਜ਼ਰ ਹੁਣ ਸੋਲਾਂ ਲੀਟਰ ਹਾਜ਼ਰ ਹੈ।
ਬਣਾ ਕੇ ਦੇ ਦਾਂਗੇ, ਸਾਢੇ ਸੱਤ ਲੀਟਰ ਟਾਈਮ ਦਾ ਮਿਣ ਕੇ ਦੇ ਦਾਂਗੇ।
ਹਾਂ ਜੀ ਹਾਂ, ਹਾਂ ਜੀ ਹਾਂ। ਦੁੱਧ ਬੈਠ ਨੇ ਵੀਹ ਬਾਈ ਕਿਲੋ ਦੇਣਾ, ਹਜੇ ਮੈਲੇ ਮੂਲੇ ਤੇ ਨਹੀਂ ਚੱਲੀ ਹੈਗੀ ਵੀਰੇ।
ਠੀਕ ਹੈ, ਸੋ ਵੀਹ ਲੀਟਰ ਦੁੱਧ ਆਰਾਮ ਨਾਲ ਪਾ ਦੂ।
ਹਾਂ
ਤੇ ਬਾਕੀ ਲੇਵਾ ਵਗੈਰਾ ਦੇਖੋ, ਜਿਹੜੇ ਆਪਾਂ ਵੀਡੀਓ ਕਵਰ ਕਰਦੇ ਪਏ, ਟਾਈਮ ਇਸ ਵਕਤ ਇੱਕ ਵੱਜ ਕੇ ਬਿਆਲੀ ਮਿੰਟ ਦਾ ਟਾਈਮ ਆਪਾਂ ਜਿਹੜੀ।
ਹਾਂ ਜੀ ਹਾਂ, ਹਜੇ ਐ ਮੈਂ ਸ਼ਾਮ ਦੇ ਟਾਈਮ ਵਧੀਆ ਬਣ ਕੇ ਖੜਦੀਆਂ ਨੇ।
ਠੀਕ ਹੈ, ਧਾਰਾ ਤੂੰ ਓਕੇ ਜਾਵਾਂ।
ਧਾਰਾਂ ਵਗੈਰਾ ਵੀ ਓਕੇ
ਸੋ ਵੀਰੋ ਧਾਰਾ ਦੇਖੋ ਕਿਆ ਬਾਤਾਂ, ਮੇਰੇ ਹਿਸਾਬ ਨਾਲ ਵੀਰੇ ਨਿਆਣਾ ਪਾਉਣ ਦੀ ਵੀ ਲੋੜ ਨਹੀਂ ਇਹਨੂੰ ਹਨਾ।
ਨਾ, ਬਾਹਲੀ ਠੰਡੀ ਆ ਵੀਰੇ, ਚੋਣ ਚਾਣ ਬਹੁਤ ਚੰਗਾ ਲੱਗਿਆ।
ਠੀਕ ਹੈ, ਮਗਰ ਥਣਾ ਜੀ ਮਾਰਦੀ। ਸੋ ਚੋਣ ਦੇਖੋ ਜਮਾ ਕਿਆ ਬਾਤਾਂ, ਦੋ ਦੀ ਮੋਟਰ ਵਾਲਾ ਚੋਣੀ ਹੈ, ਕੁੱਲੂ ਪੰਪ ਵਾਲਾ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਜਦੋਂ ਜੀ ਕਰਦਾ ਫਰਿੱਜ ਹੀ ਇੱਕ ਤਰ੍ਹਾਂ ਦੀ, ਮੈਂ ਹੁਣ ਭਾਵੇਂ ਬਾਲਟੀ ਰੱਖ ਕੇ ਚੋਲੀ ਆਪਾਂ ਹਨਾ।
ਹਾਂ ਜੀ ਹਾਂ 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 ਜੀ ਹਾਂ ਹਾਂ, ਬੇਫਿਕਰ ਹੋ ਕੇ ਬੰਦਾ ਲੈ।
ਤੇ ਸਵੇਰੇ ਕੈ ਵਜੇ ਚੋਈ ਕਰੀ ਆਪਾਂ ਜੀ?
ਸਵੇਰੇ ਵੀਰੇ ਪੰਜ ਕੁ ਵਜੇ ਤੋਂ ਬਾਅਦ ਕਰਦੇ ਆਪਾਂ।
ਸੋ ਹੁਣ ਦੋ ਦਾ ਟਾਈਮ ਆ, ਪਹਿਲੇ ਧਾਰਾ ਮਾਰ ਕੇ ਦਿਖਾਉਂਦੇ ਪਏ ਆ ਤੇ ਲੇਵਾ ਵਗੈਰਾ ਨੇੜੇ ਤੋਂ ਇੱਕ ਵਾਰੀ ਫੇਰ ਦਿਖਾ ਦਈਏ ਆਪਾਂ। ਸੋ ਦੇਖੋ ਕਿਆ ਬਾਤ ਆ, ਅੰਦਾਜ਼ਾ ਤਿੰਨ ਚਾਰ ਕਿਲੋ ਅੰਦਾਜ਼ਾ ਹੈਗਾ ਵਧਣ ਦਾ ਹੋਰ।
ਹਾਂ ਹਾਂ ਵੀਰੇ, ਵੀਹ ਕਿਲੋ ਤੋਂ ਬਾਹਰ ਦੁੱਧ ਦੇਣਾ ਬੈੜ, ਚੰਗੀ ਵਧੀਆ ਖੁਰਾਕ ਤੇ ਲੱਗੀ ਜੀ।
ਮਾੜੀ ਹੱਕ ਗਏ ਨੂੰ ਕਰਦੇ, ਵੀਡੀਓ ਵੱਡੀ ਵਾਲੀ ਹੋ ਜੂ ਤੋਰਤੀ ਆਪਾਂ ਹਨਾ ਜੀ।
ਹਾਂ ਜੀ ਹਾਂ।
ਚੱਲ ਇੱਕ ਆਪਾਂ ਬੱਚੀ ਦਿਖਾਉਣੀ ਐਂਡ ਤੇ। ਤੇ ਦੂਜੇ ਨੰਬਰ ਜਿਹੜੀ ਸਿੰਗਾਂ ਵਾਲੀ ਬੱਚੀ ਦੇਖਦੇ ਆ, ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹ ਇਹ ਪਰਸੋਂ ਦੀ ਸੂਈ ਹੈ ਵੀਰੇ, ਜਰਸੀ ਚ ਆ ਗਈ ਤੇ ਵੇਟ ਬੂਟ ਦੀ ਬਹੁਤ ਚੰਗੀ ਹੈ ਇਹ।
ਬੱਚਾ ਮੇਲ ਕਾਫਾ, ਜੇਰ ਜੱਪਾ ਓਕੇ ਆ, ਗੰਦ ਮਾਰੀ ਜਾਂਦੀ ਹੈ ਹਨਾ।
ਬੱਚਾ ਮੇਲ ਆ ਜੀ, ਜੇਬ ਵਗੈਰਾ ਦੀ ਡਾਣਾ ਜੀ। ਹਾਂ ਜੀ ਹਾਂ ਹਾਂ।
ਠੀਕ ਹੈ, ਕਿੰਨਾ ਕੁ ਦੁੱਧ ਹਾਜ਼ਰ ਆ ਥੱਲੇ ਦੇ?
ਦੁੱਧ ਵੀਰੇ ਇਹਦੇ ਥੱਲੇ ਹੁਣ ਪੰਜ ਕਿਲੋ ਬੋਲੀ ਸਵੇਰੇ ਖਾਲੀ ਕਰਤੀ, ਪੰਜ ਸਾਢੇ ਪੰਜ ਕਿਲੋ ਸੀ।
ਅੰਦਾਜ਼ਾ ਲਈਏ ਡੰਗ ਦਾ ਦਸ ਕਿਲੋ ਹੈਗਾ ਹੁਣ ਆ, ਪੰਜ ਪੰਜ।
ਹਾਂ ਜੀ ਹਾਂ ਹਾਂ ਜੀ ਹਾਂ। ਦੁੱਧ ਇਹਨੇ ਬੈਠਦੇ ਐ ਸੋਲਾਂ ਸਤਾਰਾਂ ਕਿਲੋ ਦੇਣਾ ਜੀ, ਰੇਟ ਵਾਜਬ ਹੋਊ ਜੀ।
ਠੀਕ ਹੈ, ਰੇਟ ਵਾਜਬ ਹੋਊਗਾ। ਧਾਰਾ ਤੂੰ ਓਕੇ।
ਤਾਰਾਂ ਤੁਰਾਂ
ਸੋ ਵੀਰੋ ਧਾਰਾਂ ਦੇਖੋ ਕਿਆ ਬਾਤ ਆ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣਾ ਤੇ ਮੂਹਰੇ ਥਣਾ ਵੀਰ ਮਾਰਦੀ ਧਾਰਾ।
ਚੋਣ ਜਾਣ ਦੀ ਤਾਂ ਵੀਰੇ ਇੱਕ ਨੰਬਰ ਨਿਕਲੂ ਆਪਣੀ ਵੈੜ।
ਠੀਕ ਹੈ, ਤੇ ਨਿਆਣਾ ਪਾਉ ਰਾਣਾ ਜਦੋਂ ਜੀ ਕਰਦਾ ਉਹ ਬਹਿ ਜਾਓ ਹਨਾ।
ਹਾਂ ਜੀ ਹਾਂ ਹਾਂ।
ਸੋ ਚੋਣ ਵਗੈਰਾ ਹੀ ਦੇਖੋ, ਪੂਰੀ ਸਾਫ ਸੁਥਰੀ ਮੋਟਾ ਚੋਣ ਆ ਜਮਾਂ ਸੀ।
ਤੇ ਥਣ ਥੁਣ ਹੱਥੀ ਚਵਾਈ ਵਾਲਾ ਲੱਗਿਆ, ਬਹੁਤ ਮੋਟੀ ਮੁੱਠੀ ਵਾਲਾ।
ਠੀਕ ਹੈ, ਸੋਲਾਂ ਲੀਟਰ ਦੁੱਧ ਆਰਾਮ ਨਾਲ ਮੰਨ ਕੇ ਚੱਲੇ ਬੰਦਾ।
ਹਾਂ ਜੀ ਹਾਂ, ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਚੋਈ ਜਾਵੇ।
ਤੇ ਰੇਟ ਇਹਦਾ ਕੀ ਹੋਊਗਾ?
ਰੇਟ ਵੀਰੇ ਬਵੰਜਾ ਹਜ਼ਾਰ ਰੁਪਏ ਦੇ ਦਾਂਗੇ, ਕੋਈ ਨਾ ਮਾਨਤਾਨ ਕਰ ਦਾਂਗੇ ਵੀਰੇ।
ਗੁੰਜਾਇਸ਼ ਮਾਨਤਾਨ। ਤੇ ਪਹਿਲੇ ਨੰਬਰ ਵਾਲੀ
ਉਹ ਬਾਟ ਦੀ ਦੇ ਦਾਂਗੇ, ਕੋਈ ਗੱਲ ਨਹੀਂ, ਮਾਨਤਾਨ ਕਰਕੇ ਤੋਰਾਂਗੇ।
ਗੁੰਜਾਇਸ਼ ਹੋ ਜੂ। ਤੇ ਤੀਜੇ ਨੰਬਰ ਤੇ ਆ ਜਿਹੜੀ ਮੂਰਤ ਦੇਖੀ ਨਾ, ਨਗੀਨਾ ਬੱਚੀ ਇੱਕ ਬਹੁਤ ਪਿਆਰੀ ਹਨਾ।
ਹਾਂਜੀ ਵੀਰੇ ਹਾਂ।
ਸੋ ਵੀਰ ਐਰ ਸ਼ਹਿਰ ਦੀ ਬੱਚੀ ਆ
ਇਹ ਰੀਜਨਲ ਐਰ ਸ਼ਹਿਰ ਆ ਵੀਰੇ, ਸੌ ਦੀ ਸੌ ਕਹਿ ਸਕਦੇ ਆ ਇਹਨੂੰ ਆਪਾਂ।
ਤੇ ਥਣ ਦਿਖਾ ਦਈਏ ਪਹਿਲਾਂ ਤੇ
ਥਣ ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰ ਆ ਵੀਰੇ।
ਹਵਾਨਾ ਪਿੱਛੇ ਨੂੰ ਕੱਢੂ।
ਹਾਂਜੀ ਹਾਂ, ਬਹੁਤ ਚੰਗਾ ਬਣਾਉਣੀ ਆ, ਗੱਦੀ ਹੁਣੀ ਬਹੁਤ ਸੋਹਣੀ ਪੱਟੀ ਫਿਰ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਅੱਠ ਕੁ ਮਹੀਨਿਆਂ ਦੀ ਉਮਰ ਹੈ।
ਇਹ ਕਿੰਨੇ ਦੇਣੀ ਆਪਾਂ?
ਇਹ ਆਪਾਂ ਦੇਣ ਵਾਲਾ ਮੁੱਲ ਕਰ ਗੱਲ ਕਰਦੇ ਹਾਂ ਤਾਂ ਪੱਚੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਮਾਨਤਾਨ ਕਰ ਦਾਂਗੇ।
ਮਾਨਤਾਨ ਕੋਈ ਗੱਲ ਨਹੀਂ ਕਰਦੇ।
ਤੋਰੀ ਵੀਰ ਮਾੜਾ ਜਿਹਾ ਨੂੰ ਬਾਹਰ ਨੂੰ।
ਤੋਰੀ ਇਹਨੂੰ, ਤੋਰ ਦੋ ਜੀ।
ਸੋ ਵੀਰੋ ਪੱਚੀ ਹਜ਼ਾਰ ਚ ਮਾਨਤਾਨ ਹੋ ਜੂ। ਮੈਂ ਕਹਿੰਦਾ ਜੇ ਦੋ ਕੁ ਮਹੀਨੇ ਸਾਂਭੀਗੀ
ਛੋਟੇ ਕੰਨ ਦੀ ਹੈ, ਛੋਟੇ ਮੂੰਹ ਦੀ ਹੈ ਵੀਰੇ, ਬਹੁਤ ਬਹੁਤ ਵਧੀਆ ਨਿਖਰਨਾ।
ਇਹ, ਦੋ ਦੋ ਢਾਈ ਮਹੀਨਿਆਂ ਨੂੰ ਇਹ ਲੈ ਲੂ ਹਨਾ।
ਹਾਂ ਜੀ ਹਾਂ ਹਾਂ।
ਸੋ ਦੇਖੋ ਕਿਆ ਬਾਤ ਆ, ਪੂਰੀ ਸਾਫ ਸੁਥਰੀ ਤੇ ਕਬੂਤਰ ਦਾ ਬੱਚਾ ਹੀ ਹੈ ਜਮਾ। ਪੱਚੀ ਹਜ਼ਾਰ ਦੀ ਕੀਮਤ ਆ, ਝੋਲੀ ਝਾਲੀ ਚੰਗੀ ਆ ਤੇ ਚਾਰੇ ਪਾਸੇ ਕੋਈ ਮੰਨ ਕੇ ਚਲੋ ਲਿੱਸੀ ਨਹੀਂ, ਕੋਈ ਇਹਦਾ ਪੇਟ ਨਹੀਂ ਛੱਡਿਆ ਵਾ ਤੇ ਚੰਗੀ ਕੇਅਰ ਕਰਕੇ ਵੀਰ ਦੀ ਸਾਂਭੀ ਵੀ ਆ।
ਇਹਦੀ ਮਾਂ ਪਲੂਣ ਹੀ ਸੂਈ ਸੀ ਵੀਰੇ ਇਸ ਵਾਰ, ਤੇ ਪੱਚੀ ਕਿਲੋ ਤੋਂ ਪਲੱਸ ਚੱਲੀ ਆ।
ਠੀਕ ਹੈ, ਹੋਈ ਵੀ ਯਾਰ ਸ਼ਹਿਰ ਤੋਂ ਪੇਟੋਂ ਪੈਦਾ।
ਹਾਂ ਜੀ ਹਾਂ, ਯਾਰ ਸ਼ਹਿਰ ਦੇ ਪੇਟੋਂ ਹੀ ਪੈਦਾ ਹੋਈ ਹੋਈ ਹੈ ਜੀ।
ਠੀਕ ਹੈ, ਸੋ ਇਹਦਾ ਭਾਅ ਪੱਚੀ ਹਜ਼ਾਰ ਰੁਪਿਆ।
ਹਾਂ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।